ਸਤਨਾਮ ਵਾਹਿਗੁਰੂ ਸਾਹਿਬ ਜੀ ਸੋਠ ਮਹੱਲਾ ਨੌواں ਇਹ ਜਗ ਮੀਤ ਨਾ ਦੇਖਿਓ ਕੋਈ ਸਗਲ ਜਗਤਿ ਆਪਣੈ ਸੁਖ ਲਾਗਿਓ ਦੁਖ ਮੈਂ ਸੰਗ ਨ ਹੋਈ ਰਾ ਇਹ ਜਗ ਮੀਤ ਨਾ ਦੇਖਿਓ ਕੋਈ ਸਗਲ ਜਗਤ ਆਪਣੈ ਸੁਖ ਲਾਗਿਓ ਦੁਖ ਮੈਂ ਸੰਗ ਨ ਹੋਈ ਰਹਾਉ ਦਾਰਾ ਮੀਤ ਪੂਤ ਸੰਬੰਧੀ ਸakre ਤਨ ਸਿਉ ਲਾਗੇ ਜਬ ਹੀ ਨਿਰਤਨ ਦੇਖਿਓ ਨਰਕੋ ਸੰਗ ਛਾੜ ਸਭ ਭਾਗੇ ਕਹਾਂ ਕਹਾਂ ਕੇ ਆ ਮਨ ਬਾਰੇ ਕੋ ਇਨਸਿਓ ਨੇ ਹੌ ਲਗਾਇਓ ਦਿਨanath ਸਗਲ ਪੈ ਭੰਜਨ ਜਸਤਾ ਕੋ ਬਿਸਰਾਇਓ ਸੋ ਆਨੇ ਪੁੱਛ ਜਿਉ ਪਇਓ ਨਾ ਸੁਦੋ ਬਹੁਤ ਜਤਨ ਮੈਂ ਕੀਨੋ ਨਾਨਕ ਲਾਜ ਬਿਰਦ ਕੀ ਰੱਖੋ ਨਾਮ ਤੋ ਹਰੋ ਲੀਨੋ ਸੋ ਆਨੇ ਪੁੱਛ ਜਿਉ ਪਇਓ ਨਾ ਸੁਦੋ ਬਹੁਤ ਜਤਨ ਮੈਂ ਕੀਨੋ ਨਾਨਕ ਲਾਜ ਬਿਰਦ ਕੀ ਰਾਖੋ ਨਾਮ ਤੁਹਾਰੋ ਲੀਨੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥਿਸ ਇਜ਼ ਟੁਡੇਜ਼ ਹੁਕਮਨਾਮਾ ਫ্রম ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਟੈਸਟਡ ਬਾਈ ਗੁਰੂ ਤੇਗ ਬਹਾਦਰ ਜੀ ਅੰਡਰ ਹੈਡਿੰਗ ਸੋਰਟ 9th ਮਹਿਲ ਗੁਰੂ ਸਾਹਿਬ ਜੀ ਸੇਇੰਗ ਥੈਟ ਇਨ ਥਿਸ ਵਰਲਡ i have not found any true friend the whole world is attached to its own players and when trouble comes no one is with you cause wives friends children and relatives all are attached to wealth when they see a poor man they all forsake his Company and run away. So, what should I say to this crazy mind which is affectionately attached to them? The Lord is the master of the meek, the destroyer of all fears, and I have forgotten to praise Him. Like a dog's tail, which will never straighten out the mind will not change no matter how many things are tried says nanak please lord uphold the owner of your innate nature i chant your name waiguru ji ka khalsa waiguru ji ki fate e han ajj de pavitra hukumname jo sri darbar sahib amritsar to aaye han ਸਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੋਟ ਰਾਗ ਵਿੱਚ ਉਚਾਰਨ ਕੀਤੇ ਹੋਏ ਹਨ ਗੁਰੂ ਸਾਹਿਬ ਜੀ ਫਰਮਾਨ ਕਰ ਰਹੇ ਨੇ 헤 ਭਾਈ ਇਸ ਜਗਤ ਵਿੱਚ ਕੋਈ ਤੋੜ ਸਾਸ ਨਿਭਾਉਣ ਵਾਲਾ ਮਿੱਤਰ ਮੈਂ ਨਹੀਂ ਵੇਖਿਆ ਸਾਰਾ ਸੰਸਾਰ ਆਪਣੇ ਸੁੱਖ ਵਿੱਚ ਹੀ ਜੁਟਾ ਪਿਆ ਹੈ ਦੁੱਖ ਵਿੱਚ ਕੋਈ ਕਿਸੇ ਦੇ ਨਾਲ ਸਾਥੀ ਨਹੀਂ ਬਣਦਾ ਟਹਿਰਾਓ 헤 ਭਾਈ ਇਸਤਰੀ ਮਿੱਤਰ ਪੁੱਤਰ ਰਿਸ਼ਤੇਦਾਰ ਇਹ ਸਾਰੇ ਧਨ ਨਾਲ ਹੀ ਪਿਆਰ ਕਰਦੇ ਹਨ ਜਦੋਂ ਹੀ ਇਹਨਾਂ ਨੇ ਮਨੁੱਖ ਨੂੰ ਕੰਗਾਲ ਵੇਖਿਆ ਤਦੋਂ ਸੱਤ ਛੱਡ ਕੇ ਸਾਰੇ ਨਸ ਜਾਂਦੇ ਹਨ ਇਹ ਭਾਈ ਮੈਂ ਇਸ ਛੱਲੇ ਮਨ ਨੂੰ ਕੀ ਸਮਝਾਵਾਂ ਇਸ ਨੇ ਇਹਨਾਂ ਕੱਚੇ ਸਾਥੀਆਂ ਨਾਲ ਪਿਆਰ ਪਾਇਆ ਹੋਇਆ ਹੈ ਜਿਹੜਾ ਪ੍ਰਮਾਤਮਾ ਗਰੀਬਾਂ ਦਾ ਰਾਖਾ ਤੇ ਸਾਰੇ ਡਰ ਨਾਸ ਕਰਨ ਵਾਲਾ ਹੈ ਉਸ ਦੀ ਸਿਫਤ ਸਲਾ ਇਸ ਨੇ ਭੁਲਾਈ ਹੋਈ ਹੈ ਇਹ ਭਾਈ ਜਿਵੇਂ ਕੁੱਤੇ ਦੀ ਪੂਛ ਸਿੱਧੀ ਨਹੀਂ ਹੁੰਦੀ ਇਸੇ ਤਰ੍ਹਾਂ ਇਸ ਮਨ ਦੀ ਪਰਮਾਤਮਾ ਦੀ ਯਾਦ ਵੱਲੋਂ ਲਾਪਰਵਾਹੀ ਹਟਦੀ ਨਹੀਂ ਮੈਂ ਬਹੁਤ ਯਤਨ ਕੀਤਾ ਏ ਨਾਨਕ ਆਖ ਏ ਪ੍ਰਭ ਆਪਣੇ ਮੁੱਢਕ ਦੀਮਾਂ ਦੇ ਪਿਆਰ ਵਾਲੇ ਸੁਭਾਅ ਦੀ लाज ਰੱਖ ਮੇਰੀ ਮਦਦ ਕਰ ਤਾਂ ਹੀ ਮੈਂ ਤੇਰਾ ਨਾਮ ਜਪ ਸਕਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ